ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ ਤੇ ਬਹੁਤ ਜ਼ਿਆਦਾ ਡਿਮਾਂਡਡ ਵੀਡੀਓ ਲੈ ਕੇ ਆਏ ਹਾਂ। ਅਸੀਂ ਪਾਏ ਸੀਗੇ ਮਸਲੀਨ ਦੇ ਸੂਟ, ਕਾਟਨ ਮਸਲੀਨ ਦੇ ਸੂਟ 2000 ਦੇ ਵਿੱਚ, ਤੇ ਉਹਨਾਂ ਦੀ ਹੀ ਬਹੁਤ ਜ਼ਿਆਦਾ ਡਿਮਾਂਡ ਸੀਗੀ। ਕੁਛ ਇੱਕ ਸੈੱਟ ਤਾਂ ਤੁਹਾਨੂੰ ਸੇਮ ਹੀ ਦਿਖਾਵਾਂਗੇ, ਉਹਦੇ ਵਿੱਚ ਜਿਹੜੇ ਡਿਜ਼ਾਈਨ ਨੇ ਤੇ ਸੇਮ ਹੀ ਪੈਟਰਨ, ਸੇਮ ਹੀ ਸਟੱਫ, ਸੇਮ ਹੀ ਬ੍ਰਾਂਡ ਦੇ ਸੂਟ ਨੇ। ਤੁਹਾਨੂੰ ਨਵੇਂ ਡਿਜ਼ਾਈਨ ਦਿਖਾਵਾਂਗੇ ਥੋੜੇ ਬਹੁਤੇ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਬਹੁਤ ਪਿਆਰੀ ਪਿਆਰੀ ਜੀ ਕਲੈਕਸ਼ਨ ਆ। ਸੂਟ ਦੇਖ ਕੇ ਤੁਹਾਨੂੰ ਯਾਦ ਆ ਜਾਏਗਾ। ਇਹ 2000 ਦੇ ਸੂਟ ਪਾਏ ਸੀਗੇ ਜੀ ਅਸੀਂ ਮਸਲੀਨ ਦੇ, ਬਿਲਕੁਲ ਨਵੇਂ ਨੇ। ਕੇਸਰ ਕਰਾਚੀ ਬ੍ਰਾਂਡ ਹੈ ਇਹਨਾਂ ਦਾ। ਇਹ ਕਾਟਨ ਮਸਲੀਨ ਆ, ਤੁਸੀਂ ਵਿਦਆਊਟ ਲਾਈਨਿੰਗ ਵੀ ਇਹਨਾਂ ਸੂਟਾਂ ਨੂੰ ਸਟਿਚ ਕਰਵਾ ਸਕਦੇ ਹੋ। ਠੀਕ ਹੈ ਜੀ। ਇਹ ਹੈਗੀ ਇਹਦੀ ਸਲਵਾਰ, 2.5 ਮੀਟਰ ਪਲੱਸ ਰਹੂਗੀ ਤੇ ਇਦਾਂ ਦੀ ਹੈਗੀ ਹੈ ਜੀ ਇਹਦੀ ਸ਼ਰਟ। ਹੈਂਡ ਦੇ ਨਾਲ ਸਾਰੇ ਹਾਈਲਾਈਟ ਹੋਣਗੇ। ਤੁਸੀਂ ਫੋਟੋ ਵਿੱਚ ਧਿਆਨ ਨਾਲ ਦੇਖ ਲਿਓ, ਸੂਟ ਸਾਰੇ ਕਲਰ ਡਿਜ਼ਾਈਨ ਸੇਮ ਹੋਣਗੇ। ਇਦਾਂ ਜੀ ਲੁੱਕ ਇਸ ਸੂਟ ਦੇ। ਠੀਕ ਹੈ, ਬਲੈਕ ਕਲਰ ਦੇ ਵਿੱਚ ਸੂਟ ਹੈ ਇਹ ਤੇ ਦੇਖੋ ਸਾਰਾ ਹੀ ਹੈਂਡ ਦੇ ਨਾਲ, ਸਿੱਪੀ ਦੇ ਨਾਲ ਇਹ ਹਾਈਲਾਈਟ ਆ ਸੂਟ। ਇਦਾਂ ਹੀ ਤੁਹਾਨੂੰ ਮਿਲੇਗਾ ਜੀ ਨਾਲ ਸੇਮ ਹੀ ਮਸਲੀਨ ਦਾ ਦੁਪੱਟਾ, ਬਹੁਤ ਸੌਫਟ ਦੁਪੱਟਾ, ਲੰਮਾ ਚੌੜਾ ਦੁਪੱਟਾ ਰਹੂਗਾ ਜੀ। 2000 ਦਾ ਸੂਟ ਹੈ। ਅੱਜ ਦੀ ਸਾਰੀ ਹੀ ਵੀਡੀਓ 2000 ਦੀ ਆ। ਪ੍ਰੋਪਰ ਇਦਾਂ ਦੀ ਲੁੱਕ ਆਏਗੀ ਸੂਟ ਦੀ ਬਣਨ ਤੋਂ ਬਾਅਦ। ਇਹ ਜਿਹੜਾ ਆਪਣਾ ਫਲਾਰ ਹਾਈਲਾਈਟ ਹੋਇਆ ਹੋਇਆ ਇਦਾਂ ਆ ਜਾਏਗਾ। ਬਾਜੂ ਤੇ ਵੀ ਜਿੱਦਾਂ ਦੇ ਵੀ ਕਲਰ ਨੇ, ਸੇਮ ਫੋਟੋ ਵੀ ਤੁਹਾਨੂੰ ਐਜ਼ it is ਮਿਲ ਜਾਣਗੇ। ਇਹ ਮੈਂ ਤਾਂ ਦੱਸ ਰਹੀ ਹਾਂ, ਕੋਈ ਸੂਟ ਅਸੀਂ ਨਹੀਂ ਖੋਲਿਆ ਤਾਂ ਫਿਰ ਤੁਹਾਨੂੰ ਫੋਟੋ ਤੇ ਸੇਮ ਪਤਾ ਲੱਗ ਜਾਏਗਾ। ਠੀਕ ਹੈ ਜੀ। ਇਹ ਦੇਖੋ, ਸੇਮ ਹੀ ਡਿਜ਼ਾਈਨ ਦੇ ਵਿੱਚ ਹੈ ਇਹ ਵਾਲਾ ਸੂਟ। ਇੱਦਾਂ ਰਹੇਗਾ ਸੂਟ ਇਹ। ਕਲਰ ਦਾ ਫਰਕ ਆ, ਕਲਰ ਜਿਹੜਾ ਫੋਟੋ 'ਚ ਹੋਏਗਾ ਉਹ ਵਾਲਾ ਹੀ ਕਲਰ ਸਲਵਾਰ ਦਾ ਰਹੇਗਾ ਜੀ। ਦੇਖੋ ਕਿੰਨਾ ਪਿਆਰਾ ਸੂਟ ਲੱਗਦਾ ਪਾਇਆ ਹੋਇਆ। ਇਹ ਥੋੜੇ ਡਿਜ਼ਾਈਨਰ ਜਿਹੇ ਪੀਸ ਬਣਦੇ ਨੇ ਬਣਨ ਤੋਂ ਬਾਅਦ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਮੈਰੂਨ ਜੀ ਟੋਨ ਦੇ ਉੱਪਰ ਮਿਲ ਜਾਏਗਾ। ਬਹੁਤ ਪਿਆਰਾ ਕਲਰ ਆ, ਬਿਲਕੁਲ ਨਵਾਂ ਜਿਹਾ ਸ਼ੇਡ ਆ। ਠੀਕ ਹੈ ਜੀ। ਸਿੱਪੀ ਦੇ ਨਾਲ ਪ੍ਰੋਪਰ ਹਾਈਲਾਈਟ ਆ। ਇਦਾਂ ਹੀ ਦੇਖੋ ਫੋਟੋ ਦੇ ਵਿੱਚ ਦਿਖ ਰਿਹਾ, ਜਿੱਦਾਂ ਦਾ ਫੋਟੋ ਤੇ ਆ ਸੂਟ, ਸੇਮ ਉਦਾਂ ਦਾ ਹੀ ਸੂਟ ਤੁਹਾਨੂੰ ਇਹਨਾਂ ਦੇ ਕਲਰ ਡਿਜ਼ਾਈਨ ਸੇਮ ਮਿਲਣਗੇ ਜੀ। ਸ਼ਿਪਿੰਗ ਅਲੱਗ ਤੋਂ ਰਹੇਗੀ। 2000 ਦਾ ਸੂਟ ਆ। ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਚੋਂ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ।
ਸੇਮ ਹੀ ਸਟੱਫ ਦੇ ਵਿੱਚ ਕੁਝ ਨਵਾਂ ਦਿੰਨੇ ਆ ਤੁਹਾਨੂੰ, ਮਤਲਬ ਡਿਜ਼ਾਈਨ ਨਵਾਂ ਦਿੰਨੇ ਆ, ਸਟੱਫ ਸੇਮ ਆ। ਠੀਕ ਹੈ ਜੀ, ਇਹ ਹੈਗੀ ਆ ਇਹਦੀ ਸਲਵਾਰ, ਇਦਾਂ ਰਹੇਗਾ ਇਹ ਸੂਟ। ਠੀਕ ਹੈ ਜੀ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਸੂਟ ਦਾ। ਸਟੱਫ ਤਾਂ ਬਹੁਤ ਜ਼ਿਆਦਾ ਸੌਫਟ ਆ, ਦੇਖੋ ਜਿੱਥੇ ਰੱਖਦੇ ਆ ਉੱਥੇ ਤਹਿ ਬੈਠ ਜਾਂਦੀ ਹੈ ਇਸ ਸਟੱਫ ਦੀ। ਠੀਕ ਹੈ, ਇੱਕ ਮਤਲਬ ਕਰੇਪ ਦੀ ਤਰ੍ਹਾਂ, ਪਰ ਹੈ ਕਾਟਨ ਦੇ ਵਿੱਚ ਆ ਜੀ। ਇੰਨਾ ਸੌਫਟ ਕਾਟਨ ਹੈ ਇਹ ਮਸਲੀਨ। ਤੇ ਪ੍ਰਾਈਸ 2000 ਆ ਜੀ, ਸ਼ਿਪਿੰਗ ਅਲੱਗ ਤੋਂ ਰਹੇਗੀ। ਪੰਜਾਬ ਦੇ ਵਿੱਚ 70-80 ਰੁਪਏ ਰਹਿਣਗੇ, ਅਦਰ ਸਟੇਟ ਦੇ ਅਲੱਗ ਤੋਂ ਹੋਣਗੇ ਜੀ। ਸੇਮ ਡਿਜ਼ਾਈਨ ਆ। ਨੈਕਸਟ ਦੇ ਰਹੇ ਹਾਂ, ਡਿਜ਼ਾਈਨਿੰਗ ਪ੍ਰੋਪਰ ਤੁਹਾਨੂੰ ਫੋਟੋ 'ਚ ਦਿਖ ਜਾਏਗੀ। ਠੀਕ ਹੈ ਜੀ, ਇਹ ਹੈਗਾ ਇਹਦਾ, ਇਹ ਯੋਕ ਸਟਾਈਲ 'ਚ ਬਣੇ ਹੋਏ ਆ, ਬਹੁਤ ਸੋਹਣੀ। ਇਹ ਦੇਖੋ ਉੱਪਰ ਯੋਕ ਬਣਿਆ ਹੋਇਆ, ਨੀਚੇ ਇਦਾਂ ਲਾਈਨਾਂ ਦੇ ਨਾਲ ਬਹੁਤ ਪਿਆਰੇ ਪਿਆਰੇ ਜਿਹੇ ਡਿਜ਼ਾਈਨ ਆ। ਕਲਰ ਤੁਸੀਂ ਦੇਖ ਲਓ, ਇਹਦੇ ਨਾਲ ਗ੍ਰੇ ਸਲਵਾਰ ਆ। ਤੇ ਇਹ ਹੈ ਜੀ ਇੱਕ ਡਿਜ਼ਾਈਨ। ਡਿਜ਼ਾਈਨ ਸਾਰੇ ਬਹੁਤ ਸੋਹਣੇ ਆ। ਇਹ ਵਾਲਾ ਡਿਜ਼ਾਈਨ ਆ, ਠੀਕ ਹੈ, ਇਹਦੇ ਨਾਲ ਵਾਈਨ ਜਿਹੇ ਕਲਰ ਦੀ ਸਲਵਾਰ ਆ। ਇਹ ਵਾਲਾ ਡਿਜ਼ਾਈਨ ਵੀ ਬਹੁਤ ਪਿਆਰਾ ਹੈ। ਇਹ ਜਿਹੜਾ ਮੈਂ ਫਰਸਟ ਖੋਲ੍ਹਿਆ ਸੀ, ਮੇਬੀ ਉਹਦੇ ਨਾਲ ਦਾ ਸੂਟ ਹੈ ਇਹ। ਬਹੁਤ ਸੋਹਣਾ ਡਿਜ਼ਾਈਨ ਹੈ, ਦੇਖੋ। ਨੈਕਸਟ ਦੇ ਰਹੇ ਹਾਂ ਜੀ, ਦੇਖੋ ਡਿਜ਼ਾਈਨ। ਠੀਕ ਹੈ, ਬਹੁਤ ਸੋਹਣਾ ਡਿਜ਼ਾਈਨ ਆ। ਇਹ ਹੈਗੀ ਇਹਦੀ ਫੋਟੋ। ਠੀਕ ਹੈ, ਇੱਕ ਤੁਹਾਨੂੰ ਮਿਲ ਜਾਏਗਾ ਜੀ ਇਹ ਬਲੈਕ ਕਲਰ ਦੇ ਵਿੱਚ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਦੇਖੋ ਐਦਾਂ ਆਣਗੇ ਡਿਜ਼ਾਈਨ। ਇਹ ਫਰਸਟ ਮੈਂ ਤੁਹਾਨੂੰ ਤਹਿ ਲਾਈ ਵੀ ਇਦਾਂ ਹੀ ਦਿਖਾਨੀ ਆ, ਕਿਉਂਕਿ ਫੋਟੋ 'ਚ ਤੁਹਾਨੂੰ ਦਿਖ ਜਾਣਗੇ। ਐਦਾਂ ਆਏਗਾ ਇਹ ਡਿਜ਼ਾਈਨ। ਠੀਕ ਹੈ, ਇਹ ਹੈਗੀ ਇਹਦੀ ਸਲਵਾਰ ਤੇ ਕੁਛ ਇਦਾਂ ਦੀ ਹੈਗੀ ਹੈ ਲੁੱਕ। ਇੱਕ ਇਹ ਵਾਲਾ ਡਿਜ਼ਾਈਨ ਆ। ਠੀਕ ਹੈ ਜੀ, ਇਹ ਸਾਰੇ ਡਿਜ਼ਾਈਨ ਬਹੁਤ ਪਿਆਰੇ ਆ। ਪ੍ਰਾਈਸ ਹੈਗਾ ਇਹ 2000 ਅੱਜ ਦੀ ਸਾਰੀ ਹੀ ਵੀਡੀਓ ਦਾ। ਇਦਾਂ ਦੇ ਸੂਟ ਮੈਂ ਪਹਿਲਾਂ ਦਿਖਾਏ ਸੀ ਤੁਹਾਨੂੰ, ਬਹੁਤ ਸਾਰੀ ਕਲਰ ਆਪਸ਼ਨ ਸੀਗੇ ਤੇ ਕਾਫੀ ਜ਼ਿਆਦਾ ਪਸੰਦ ਕੀਤੇ ਸਭ ਨੇ ਸੂਟ ਇਹ। ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਹੈ। ਦੇਖੋ ਸੂਟ, ਕਿਉਂਕਿ ਪ੍ਰਾਈਸ ਦੇ ਅਕੋਰਡਿੰਗ ਸਟੱਫ ਤੁਹਾਨੂੰ ਵਧੀਆ ਮਿਲਦਾ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਮਿਲਦੀ ਆ, ਫਿਰ ਡਿਮਾਂਡ ਤਾਂ ਆਪਣੇ ਆਪ ਆਉਂਦੀ ਆ। ਇਹ ਦੇਖੋ ਜੀ ਦੁਪੱਟਾ ਪਿਓਰ ਮਸਲੀਨ ਦਾ, ਸੇਮ ਹੀ ਡਿਜ਼ਾਈਨ ਦੇ ਵਿੱਚ ਇੱਕ ਇਹ ਕਲਰ ਮਿਲ ਜਾਏਗਾ ਤੁਹਾਨੂੰ। ਠੀਕ ਹੈ, ਇਹ ਹੈਗੀ ਸਲਵਾਰ ਤੇ ਬਹੁਤ ਪਿਆਰਾ ਕਲਰ ਨਿਓਨ ਸ਼ੇਡ, ਕਾਫੀ ਡਿਮਾਂਡਡ, ਬਹੁਤ ਸਾਰੀਆਂ ਫੋਟੋਆਂ ਆਈਆਂ ਵੀ ਇਸ ਸੂਟ ਦੀਆਂ। ਕਲਰ ਵੀ ਬਹੁਤ ਸੋਹਣਾ ਹੈ, ਕੰਟਰਾਸਟ ਵੀ ਬਹੁਤ ਪਿਆਰਾ ਇਹਨਾਂ ਦਾ। ਠੀਕ ਹੈ, ਇਹ ਸਲਵਾਰ ਹੈ ਜੀ, ਇਹ ਦੁਪੱਟਾ, ਇਦਾਂ ਦੀ ਲੁੱਕ ਆ। ਇਹ ਲਾਈਨ 'ਚ ਬਣਾ ਸਕਦੇ ਹੋ, ਸਿੰਪਲ ਸਟ੍ਰੇਟ ਸੂਟ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ। ਸੇਮ ਹੀ ਡਿਜ਼ਾਈਨ 'ਚ ਇੱਕ ਇਹ ਵਾਲਾ ਕਲਰ ਆ, ਇਹ ਵੀ ਕੰਟਰਾਸਟ ਬਹੁਤ ਪਿਆਰਾ ਹੈ। ਠੀਕ ਹੈ ਜੀ, ਫੁੱਲ ਡਿਮਾਂਡਡ ਵੀਡੀਓ, ਜਿਹੜੇ ਜਿਹੜੇ ਰਹਿ ਗਏ ਸੀ ਪਹਿਲਾਂ ਉਹ ਸਾਰੇ ਸੂਟ ਇਹ ਲੈ ਸਕਦੇ ਆ। ਇਹ ਸਾਰੇ ਕਲਰ ਨਹੀਂ, ਇਹ ਮੈਂ ਤਾਂ ਇਦਾਂ ਦਿਖਾ ਰਹੀ ਹਾਂ ਕਿਉਂਕਿ ਤੁਸੀਂ ਇਹਦੇ ਨਾਲ ਦੇ ਸੂਟ ਪਹਿਲਾਂ ਦੇਖੇ ਹੋਏ ਆ। ਠੀਕ ਹੈ ਜੀ, ਨੈਕਸਟ ਡਿਜ਼ਾਈਨ ਬਹੁਤ ਸੋਹਣਾ, ਆਲ ਓਵਰ ਸ਼ਰਟ ਪ੍ਰਿੰਟ ਆ ਸਾਰੀ, ਡਿਜ਼ਾਈਨਿੰਗ ਬਹੁਤ ਸੋਹਣੀ ਆ, ਕਲਰ ਵੀ ਬਹੁਤ ਪਿਆਰਾ ਹੈ। ਇਹ ਦੇਖੋ ਸਲਵਾਰ ਦਾ ਕਲਰ, ਇਹ ਹੈਗੀ ਸ਼ਰਟ। ਠੀਕ ਹੈ ਜੀ, ਨੀਚੇ ਘੇਰੇ ਤੇ ਵੀ ਪ੍ਰੋਪਰ ਔਰਗੈਂਜ਼ਾ ਦੇ ਉੱਪਰ ਵਰਕ ਆ ਤੇ ਨੈਕ ਦੇ ਵੀ ਪ੍ਰੋਪਰ ਔਰਗੈਂਜ਼ਾ ਦੇ ਨਾਲ ਵਰਕ ਦੇ ਨਾਲ ਹੈਂਡ ਵਰਕ ਆ, ਪੱਟੀ ਹੈ ਬਹੁਤ ਸੋਹਣੀ। ਕੰਟਰਾਸਟ ਵਿੱਚ ਇਹਦਾ ਵੀ ਦੁਪੱਟਾ ਰਹੂਗਾ, ਕੁਛ ਇਦਾਂ ਦਾ ਹੈਗਾ ਜੀ ਦੁਪੱਟਾ। ਠੀਕ ਹੈ ਜੀ, ਦੇਖੋ ਜੀ ਸੇਮ ਦੇ ਵਿੱਚ ਨੈਕਸਟ ਕਲਰ, ਬਹੁਤ ਸੋਹਣਾ ਕਲਰ ਆ। ਗਰਮੀ ਦੇ ਵਿੱਚ ਇਦਾਂ ਦੇ ਸੂਟ ਪਾਏ ਹੁੰਦੇ ਆ, ਬਹੁਤ ਸੋਹਣੇ ਲੱਗਦੇ ਆ। ਵਿਦਆਊਟ ਲਾਈਨਿੰਗ ਬਣਨਗੇ ਸੂਟ, ਤੁਸੀਂ ਲਾਈਨਿੰਗ ਲਾ ਕੇ ਬਣਾਉਣੇ ਆ ਤਾਂ ਸੂਟ ਦੀ ਥੋੜੀ ਜਿਹੀ ਲਾਈਫ ਵਧ ਜਾਂਦੀ ਹੈ ਜੀ। ਪ੍ਰੈਸ ਪ੍ਰੂਸ ਦੀ ਕੁਝ ਖਾਸ ਨੀਡ ਹੈ ਨਹੀਂ ਇਹਨਾਂ ਕੱਪੜਿਆਂ ਨੂੰ। ਠੀਕ ਹੈ, ਪਿਓਰ ਮਸਲੀਨ ਹੈ, ਕਾਟਨ ਮਸਲੀਨ ਤੇ। ਠੀਕ ਹੈ ਜੀ, ਇੱਕ ਮੈਂ ਤੁਹਾਨੂੰ ਇਹ ਕਲਰਫੁੱਲ ਜਿਹੇ ਸੂਟ ਦਿਖਾਏ ਸੀਗੇ, ਇਹਦੇ ਵਿੱਚ ਮੈਂ ਮੰਗਵਾਉਣ ਦੀ ਕੋਸ਼ਿਸ਼ ਕੀਤੀ ਤੇ ਸੂਟ ਸਿਰਫ 2-3 ਕੇ ਮਿਲੇ ਆ ਮੈਨੂੰ। ਕਾਫੀ ਜ਼ਿਆਦਾ ਡਿਮਾਂਡਡ ਸੀਗੀ ਮੇਰੀ ਇਹ ਵਾਲੀ ਵੀਡੀਓ। ਦੇਖੋ ਸੂਟ, ਨੀਚੇ ਘੇਰੇ ਤੇ ਬਹੁਤ ਸੋਹਣਾ ਮਲਟੀ ਜਿਹਾ ਕਲਰ। ਠੀਕ ਹੈ, ਇਦਾਂ ਹੀ ਹੈਗਾ ਜੀ ਬੈਕ ਤੇ ਪਲੇਨ ਸਲਵਾਰ ਇਹਦੇ ਨਾਲ।
ਤੇ ਨਾਲ ਇਹਨਾਂ ਦੇ ਵੀ ਮਸਲੀਨ ਦੇ ਹੀ ਦੁਪੱਟੇ ਰਹਿਣਗੇ। ਮਸਲੀਨ ਦਾ ਸੂਟ ਆ, ਕਾਟਨ ਮਸਲੀਨ, ਤੇ ਮਸਲੀਨ ਦਾ ਹੈਗਾ ਜੀ ਦੁਪੱਟਾ। ਮਤਲਬ ਗਰਮੀ 'ਚ ਨਾ ਹੀ ਚੁੱਭਣੇ ਵਾਲਾ ਸਟੱਫ ਆ ਤੇ ਨਾ ਹੀ ਜਿੱਦਾਂ ਨਾਲ ਚਿਪਕਣੇ ਵਾਲਾ, ਗਰਮੀ ਜੀ ਆਣੇ ਵਾਲਾ, ਉੱਦਾਂ ਦਾ ਸਟੱਫ ਆ। ਬਹੁਤ ਸੋਹਣਾ ਕੂਲ ਕੂਲ ਜਿਹਾ ਸਟੱਫ ਹੈ ਜੀ ਇਹ। ਸੇਮ ਦੇ ਵਿੱਚ ਕਲਰ, ਠੀਕ ਹੈ ਜੀ। ਇਹਦਾ ਦੁਪੱਟਾ ਕੁਛ ਇਦਾਂ ਦੀ ਲੁੱਕ ਆ ਜਾਏਗੀ, ਕੰਟਰਾਸਟ ਦੁਪੱਟਾ ਐਵੇਂ ਦਾ ਹੀ ਆ। ਦੇਖੋ ਜੀ ਨੈਕਸਟ, ਬਹੁਤ ਸੋਹਣਾ ਕਲਰ, ਕਲਰ ਹੀ ਬਹੁਤ ਸੋਹਣਾ ਹੈ, ਸੁੱਕੀ ਮਹਿੰਦੀ ਜੀ ਵਰਗਾ ਕਲਰ ਇਹ, ਠੀਕ ਹੈ। ਹਾਈਲਾਈਟ ਆ ਪ੍ਰੋਪਰ, ਇਦਾਂ ਦੇ ਦੁਪੱਟੇ ਨੇ ਜੀ। ਲੁੱਕ ਪ੍ਰੋਪਰ ਤੁਹਾਨੂੰ ਫੋਟੋ 'ਚ ਪਤਾ ਲੱਗ ਜਾਏਗੀ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਥੋੜੇ ਵਿਊ ਘਟਦੇ ਜਾ ਰਹੇ ਆ ਕਿਉਂਕਿ ਮੈਂ ਜਿੱਦਾਂ ਗਈ ਹੋਈ ਸੀਗੀ ਆਪ, ਥੋੜਾ ਜਿਹਾ ਘੱਟ ਮੈਸੇਜ ਦਾ ਰਿਪਲਾਈ ਦਿਆ ਜਾਂਦਾ ਸੀ। ਸ਼ਾਪ ਤੇ ਕੁੜੀਆਂ ਦਿੰਦੀਆਂ ਜਾਂ ਨਹੀਂ ਦਿੰਦੀਆਂ, ਤਾਂ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ। ਤੁਸੀਂ ਸ਼ੇਅਰ ਕਰੋ, ਆਪਾਂ ਫਿਰ ਤੋਂ ਹੀ ਮਤਲਬ ਕਿ ਤੁਹਾਨੂੰ ਉੱਦਾਂ ਹੀ ਉਸੇ ਸਟੇਜ ਤੇ ਆ ਕੇ ਉਵੇਂ ਦੇ ਹੀ ਸੂਟ ਦਈਏ। Thank you ਜੀ, thank you so much.